ਬਹੁਤ ਸਾਰਾ ਭਰਵਾਂ ਸਵਾਗਤ ਲੁਧਿਆਣੇ ਦੇ ਲੋਕਾਂ ਨੇ ਦਿੱਤਾ। ਇੰਜ ਲੱਗਦਾ ਜਿਵੇਂ ਬੜੇ ਅਰਸਿਆਂ ਬਾਅਦ ਮਾਂ ਨੇ ਆਪਦੇ ਪੁੱਤ ਨੂੰ ਘੁੱਟ ਕੇ ਜੱਫੀ ਪਾ ਲਈ ਹੋਵੇ। ਅੱਜ ਲੁਧਿਆਣਾ ਦੇ ਵਿੱਚ ਆ ਕੇ ਰਾਜੇ ਵੜਿੰਗ ਨੂੰ ਇੰਜ ਲੱਗ ਰਿਹਾ।
ਰਵਨੀਤ ਬਿੱਟੂ ਜੀ ਕਹਿੰਦੇ ਇਹ ਤਾਂ ਟੂਰਿਸਟ ਨੇ, ਲੋਕਾਂ ਟੂਰਿਸਟ ਲੋਕਾਂ ਵਾਂਗੂ ਆਉਂਦੇ ਪਏ ਨੇ ਤੇ ਗੇੜਾ ਲਾ ਕੇ ਚੱਲ।
ਇਹ ਤਾਂ ਟਾਈਮ ਦੱਸੇਗਾ ਟੂਰਿਸਟ ਕੌਣ ਹੈ। ਜਿੰਨੇ ਦਸ ਸਾਲਾਂ ਚ ਬਿੱਟੂ ਜੀ ਨੇ ਫੋਨ ਨਹੀਂ ਚੁੱਕੇ ਲੁਧਿਆਣੇ ਦੇ ਲੋਕਾਂ ਦੇ, ਰਾਜੇ ਵੜਿੰਗ ਨੇ ਪੰਜ ਦਿਨਾਂ ਚ ਚੁੱਕੇ ਹੈ। ਰਾਜਾ ਵੜਿੰਗ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ। ਬਿੱਟੂ ਅਨੰਦਪੁਰ ਸਾਹਿਬ ਤੋਂ ਲੜਿਆ, ਬਿੱਟੂ ਜਲਾਲਾਬਾਦ ਤੋਂ ਲੜਿਆ, ਟੂਰਿਸਟ ਨਹੀਂ ਸੀਗਾ।
ਮੈਂ ਮੈਂ ਤਾਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਬੰਦਾ ਕਿਸੇ ਨਵੇਂ ਏਰੀਏ 'ਚ ਆਂਦਾ ਹੈ, ਉਸ ਏਰੀਏ ਦੇ ਵਿੱਚ ਉਹਨੂੰ ਵਿਚਰਨ ਨੂੰ ਸਮਾਂ ਲੱਗਦਾ ਹੈ। ਕੋਈ ਐਸੀ ਗੱਲ ਨਹੀਂ, ਅਸੀਂ ਉਹਨਾਂ ਦੀਆਂ ਭੈਣਾਂ ਤੇ ਅ, ਜੇ ਉਹਨਾਂ ਨੇ ਜਿੰਨੇ ਨਾਮ ਬੋਲੇ, ਮੈਨੂੰ ਨਹੀਂ ਲੱਗਦਾ ਕਿ ਕੋਈ ਗਲਤ ਬੋਲਿਆ। ਲੋਕਾਂ ਦੀ ਆਦਤਾਂ ਹੈ। ਸੋ ਬ- ਬਿੱਟੂ ਜੀ ਵੀ ਤਾਂ ਬਾਹਰੋਂ ਹੀ ਆਏ ਸੀ, ਬਿੱਟੂ ਜੀ ਵੀ ਕਿਹੜਾ ਇੱਥੇ ਸੀ? ਰਾਜਾ ਵੜਿੰਗ ਕਾਂਗਰਸ ਚੋਂ ਹੈ, ਕਾਂਗਰਸ ਨੇ ਉਤਾਰਿਆ, ਕੋਈ ਬਾਹਰੋਂ ਇੰਪੋਰਟ ਤਾਂ ਨਹੀਂ ਹੋਇਆ ਨਾ। ਸੋ ਬੀਜੇਪੀ ਪਾਰਟੀ ਵਾਲੇ ਤੋਂ ਤਾਂ ਨਹੀਂ ਉਧਾਰਾ ਮੰਗਿਆ, ਆਮ ਆਦਮੀ ਪਾਰਟੀ ਵਾਲੇ ਤੋਂ ਤਾਂ ਨਹੀਂ ਉਧਾਰਾ ਮੰਗਿਆ।
ਬਿੱਟੂ ਜੀ ਉਹਨਾਂ ਨੇ, ਐਮਪੀ ਸਾਬਕਾ ਜਿਹੜੇ ਨੇ, ਉਹਨਾਂ ਨੇ ਕਿਹਾ ਸੀਗਾ ਕਿ ਉਹ ਤਾਂ ਥੋੜੇ ਦਿਨ ਲਈ ਆਪਣੇ ਹਵਾ ਖਾਣ ਲਈ ਆ ਰਹੇ ਨੇ, ਗਰਮੀਆਂ ਦੀਆਂ ਛੁੱਟੀਆਂ ਮਨਾਉਣ ਲਈ ਆ ਰਹੇ ਆ। ਛੁੱਟੀਆਂ ਮਨਾਉਣ ਲਈ ਕੋਈ ਸ਼ਿਮਲੇ ਜਾਂਦਾ, ਕੋਈ ਕੁੱਲੂ ਜਾਂਦਾ। ਸਾਡੇ ਲੁਧਿਆਣੇ ਦੇ ਵਿੱਚ ਇੰਨੀ ਕੁ ਸਫੋਕੇਸ਼ਨ ਆ, ਇੰਨੀ ਕੁ ਗਰਮੀ ਆ ਫੈਕਟਰੀਆਂ ਦੇ ਕਾਰਨ, ਕੀ ਗੱਲ ਉਹਨਾਂ ਨੇ ਸਾਡੇ ਲੁਧਿਆਣੇ ਵਿੱਚ ਹੀ ਛੁੱਟੀਆਂ ਮਨਾਉਣੀਆਂ ਨੇ?
ਇਹ ਲੱਗਦਾ ਹੈ ਕਿ ਰਾਜਾ ਵੜਿੰਗ ਜੀ ਨੂੰ ਲੁਧਿਆਣਾ ਦੇ ਲੋਕ ਸਭਾ ਹਲਕੇ ਵੱਲੋਂ ਉਮੀਦਵਾਰ ਅ, ਦੇ ਵਜੋਂ ਉਤਾਰਿਆ ਗਿਆ ਹੈ। ਲੱਗਦਾ ਹੈ ਕਿ ਉਹ ਮੱਲਾਂ ਮਾਰ ਸਕਦੇ ਨੇ ਇਸ ਵਾਰ?
ਬਿਲਕੁਲ ਮੈਮ, ਕਿਉਂ ਨਹੀਂ ਮੱਲਾਂ ਮਾਰ ਸਕਦੇ? ਤੁਸੀਂ ਦੇਖੋ, ਅੱਜ ਇੱਕ ਇੱਕ ਭੈਣ ਪਹੁੰਚੀ ਹੈ, ਕਿਸੇ ਦਾ ਦਿਲ ਨਹੀਂ ਕਰਦਾ ਧੁੱਪੇ ਬਾਹਰ ਨਿਕਲਣ ਨੂੰ। ਅੱਜ ਤੁਸੀਂ ਦੇਖੋ, ਜਿੱਥੇ ਟੈਂਟ ਲੱਗਿਆ ਉੱਥੇ ਵੀ ਸਾਰੀਆਂ ਲੇਡੀਜ਼ ਭਰੀਆਂ ਪਈਆਂ, ਇੱਧਰ ਵੀ ਸਾਰੀਆਂ ਭਰੀਆਂ ਪਈਆਂ। ਸੋ ਪਿਆਰ ਹੀ ਹੈ। ਸੋ ਇਹ ਕਿਹੜਾ ਅ, ਐਸਾ ਰਾਜਾ ਹੈ ਜਿਹੜਾ ਦਿਲਾਂ ਨੂੰ ਨਹੀਂ ਜਿੱਤ ਸਕਦਾ? ਦਿਲਾਂ ਨੂੰ ਜ਼ਰੂਰ ਜਿੱਤੇਗਾ।
ਪਰ ਬੀਜੇਪੀ ਦੇ ਆਗੂ ਜਿਹੜੇ ਰ- ਅ, ਰਵਨੀਤ ਬਿੱਟੂ ਜੀ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਨ੍ਹਾਂ ਨੂੰ ਲੁਧਿਆਣੇ ਸ਼ਹਿਰ ਦੇ ਏਰੀਆ ਦਾ ਨਾਮ ਹੀ ਨਹੀਂ ਪਤਾ, ਉਹ ਲੁਧਿਆਣੇ ਸ਼ਹਿਰ ਲਈ ਕੀ ਕਰਨਗੇ?
ਮੈਂ ਮੈਂ ਤਾਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਬੰਦਾ ਕਿਸੇ ਨਵੇਂ ਏਰੀਏ 'ਚ ਆਂਦਾ ਹੈ, ਉਸ ਏਰੀਏ ਦੇ ਵਿੱਚ ਉਹਨੂੰ ਵਿਚਰਨ ਨੂੰ ਸਮਾਂ ਲੱਗਦਾ ਹੈ। ਕੋਈ ਐਸੀ ਗੱਲ ਨਹੀਂ, ਅਸੀਂ ਉਹਨਾਂ ਦੀਆਂ ਭੈਣਾਂ ਤੇ ਅ, ਜੇ ਉਹਨਾਂ ਨੇ ਜਿੰਨੇ ਨਾਮ ਬੋਲੇ, ਮੈਨੂੰ ਨਹੀਂ ਲੱਗਦਾ ਕਿ ਕੋਈ ਗਲਤ ਬੋਲਿਆ। ਲੋਕਾਂ ਦੀ ਆਦਤਾਂ ਹੈ। ਸੋ ਬ- ਬਿੱਟੂ ਜੀ ਵੀ ਤਾਂ ਬਾਹਰੋਂ ਹੀ ਆਏ ਸੀ, ਬਿੱਟੂ ਜੀ ਵੀ ਕਿਹੜਾ ਇੱਥੇ ਸੀ? ਜਦੋਂ ਇਨਸਾਨ ਅੰਦਰ ਰਹਿੰਦਾ ਹੈ, ਉਸਦੇ ਬਾਰੇ ਜਾਣਕਾਰੀ ਹੁੰਦੀ ਹੈ। ਮੈਂ ਇੱਕ ਚੀਜ਼ ਮੈਮ ਤੁਹਾਨੂੰ ਪੁੱਛਦੀ ਹਾਂ, ਰਾਜਾ ਵੜਿੰਗ ਕਾਂਗਰਸ ਚੋਂ ਹੈ, ਕਾਂਗਰਸ ਨੇ ਉਤਾਰਿਆ, ਕੋਈ ਬਾਹਰੋਂ ਇੰਪੋਰਟ ਤਾਂ ਨਹੀਂ ਹੋਇਆ ਨਾ। ਸੋ ਬੀਜੇਪੀ ਪਾਰਟੀ ਵਾਲੇ ਤੋਂ ਤਾਂ ਨਹੀਂ ਉਧਾਰਾ ਮੰਗਿਆ, ਆਮ ਆਦਮੀ ਪਾਰਟੀ ਵਾਲੇ ਤੋਂ ਤਾਂ ਨਹੀਂ ਉਧਾਰਾ ਮੰਗਿਆ। ਸਾਡੀ ਖੁਦ ਲੋਕਲ ਲੀਡਰਸ਼ਿਪ ਨੇ ਇਕੱਠਾ ਕੀਤਾ ਹੀ ਹੋਣਾ ਨਾ। ਤੋ ਸੋ ਇਹ ਇਕੱਠੇ ਉਹਨਾਂ ਦੀ ਸੋਚ ਹੈ। ਸੋ ਸਾਡੀ ਲੋਕਲ ਲੀਡਰਸ਼ਿਪ ਭਾਰਤ ਭੂਸ਼ਣ ਆਸ਼ੂ ਜੀ, ਪਾਂਡੇ ਜੀ, ਡਾਵਰ ਜੀ, ਸੰਜੇ ਤਲਵਾਰ ਜੀ, ਸਭ ਨੇ ਇੱਕ ਰਾਏ ਦੇ ਨਾਲ ਹੀ ਕੁਝ ਕੀਤਾ ਹੈ। ਸੋ ਜੋ ਸਾਨੂੰ ਅੱਜ ਰਾਜਾ ਬਾਈ ਮਿਲੇ ਨੇ, ਸਾਡਾ ਸਾਰੀ ਲੇਡੀਜ਼ ਦਾ ਫਰਜ਼ ਬਣਦਾ ਅਸੀਂ ਕਾਂਗਰਸ ਪਾਰਟੀ ਦੇ ਨਿਸ਼ਾਨ ਨੂੰ ਦੇਖਣਾ। ਸੋ ਕਾਂਗਰਸ ਪਾਰਟੀ ਦਾ ਜਿਹੜਾ ਨਿਸ਼ਾਨ ਹੈ, ਅਸੀਂ ਉਹਦਾ ਨਾਰਾ ਬੁਲੰਦ ਕਰਨਾ ਹੈ। ਸਾਡੀ ਪਾਰਟੀ ਦਾ ਖੁਦ ਦਾ ਨੇਤਾ ਹੈ, ਸਾਡਾ ਪੰਜਾਬ ਦਾ ਪ੍ਰਧਾਨ ਹੈ, ਕੋਈ ਬਾਹਰੋਂ ਤਾਂ ਨਹੀਂ ਆਇਆ। ਜਿਹੜਾ ਪੰਜਾਬ ਦਾ ਪ੍ਰਧਾਨ ਹੁੰਦਾ ਨਾ, ਮੈਂ ਮੀਡੀਆ ਤੇ ਕਹਿਣਾ ਚਾਹੁੰਦੀ ਹਾਂ, ਜਦ ਪੰਜਾਬ ਦਾ ਹੀ ਪ੍ਰਧਾਨ ਹੈ ਤਾਂ ਫਿਰ ਉਹ ਬਾਹਰਲਾ ਕਿੱਥੋਂ ਹੋ ਗਿਆ?
ਕੀ ਕਹਿਣਾ ਚਾਹੁੰਦੇ ਹੋ, ਅੱਜ ਰਾਜਾ ਵੜਿੰਗ ਜੀ ਦਾ ਰੋਡ ਸ਼ੋਅ ਹੈ, ਤੁਸੀਂ ਕੀ ਅ, ਸਵਾਗਤ ਦੇ ਤੌਰ ਤੇ ਖੜੇ ਹੋ?
ਹਾਂਜੀ, ਅੱਜ ਉਹਨਾਂ ਦੇ ਸਵਾਗਤ ਲਈ ਖੜੇ ਆ ਕਿਉਂਕਿ ਸਾਡੇ ਲੁਧਿਆਣੇ ਦੇ ਵਿੱਚ ਆਨ ਤੇ ਬਾਨ ਸ਼ਾਨ ਸਾਡੀ ਜਿਹੜੀ ਕਾਂਗਰਸ ਪਾਰਟੀ ਦੀ ਆ ਰਾਜਾ ਵੜਿੰਗ ਜੀ, ਅਸੀਂ ਉਹਨਾਂ ਦੇ ਹੱਕ ਲਈ ਅੱਜ ਰੋਡ ਸ਼ੋਅ ਦੇ ਵਿੱਚ ਖੜੇ ਆ। ਬਹੁਤ ਹੀ ਹਜੂਮ ਦੇਖ ਸਕਦੇ ਆ ਤੁਸੀਂ ਕਾਂਗਰਸ ਪਾਰਟੀ ਦਾ, ਮਹਿਲਾ ਕਾਂਗਰਸ ਦਾ। ਸਾਡੇ ਵਿੱਚ ਸਾਰੇ ਹੀ ਜਿੰਨੇ ਵੀ ਵਰਕਰ ਹੈਗੇ ਆ ਅੱਜ ਖੜੇ ਹੋਏ ਨੇ। ਹਾਂਜੀ, ਉਤਸ਼ਾਹ ਬਹੁਤ ਜ਼ਿਆਦਾ ਆ।
ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਉਹਨਾਂ ਦੇ ਆਉਣ ਤੇ?
ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਆ, ਬਿੱਟੂ ਜੀ ਉਹਨਾਂ ਨੇ, ਐਮਪੀ ਸਾਬਕਾ ਜਿਹੜੇ ਨੇ, ਉਹਨਾਂ ਨੇ ਕਿਹਾ ਸੀਗਾ ਕਿ ਉਹ ਤਾਂ ਥੋੜੇ ਦਿਨ ਲਈ ਆਪਣੇ ਹਵਾ ਖਾਣ ਲਈ ਆ ਰਹੇ ਨੇ, ਗਰਮੀਆਂ ਦੀਆਂ ਛੁੱਟੀਆਂ ਮਨਾਉਣ ਲਈ ਆ ਰਹੇ ਆ।
ਜੀ
ਠੀਕ ਹੈ, ਛੁੱਟੀਆਂ ਮਨਾਉਣ ਲਈ ਕੋਈ ਸ਼ਿਮਲੇ ਜਾਂਦਾ, ਕੋਈ ਕੁੱਲੂ ਜਾਂਦਾ। ਸਾਡੇ ਲੁਧਿਆਣੇ ਦੇ ਵਿੱਚ ਇੰਨੀ ਕੁ ਸਫੋਕੇਸ਼ਨ ਆ, ਇੰਨੀ ਕੁ ਗਰਮੀ ਆ ਫੈਕਟਰੀਆਂ ਦੇ ਕਾਰਨ, ਕੀ ਗੱਲ ਉਹਨਾਂ ਨੇ ਸਾਡੇ ਲੁਧਿਆਣੇ ਵਿੱਚ ਛੁੱਟੀਆਂ ਮਨਾਉਣੀਆਂ ਨੇ? ਤੁਸੀਂ ਆਪ ਸਮਝਦਾਰ ਹੋ।
ਸਰ, ਕਿਵੇਂ ਦੇਖਦੇ ਹੋ ਕਿ ਰਾਜਾ ਵੜਿੰਗ ਦਾ ਅੱਜ ਰੋਡ ਸ਼ੋਅ ਹੈ ਲੁਧਿਆਣਾ ਸ਼ਹਿਰ ਦੇ ਵਿੱਚ, ਵੱਖ-ਵੱਖ ਜਿਹੜੇ ਪੜਾਅ ਹੈ ਉਹਨਾਂ ਤੋਂ ਹੁੰਦੇ ਹੋਏ ਉਹਨਾਂ ਨੇ ਇਹ- ਉਹਨਾਂ ਦਾ ਕਾਫਲਾ ਲੰਘਣਾ ਹੈ, ਤੇ ਕਿਵੇਂ ਦੇਖਦੇ ਹੋ ਕਿ ਕਾਂਗਰਸ ਪਾਰਟੀ ਬਾਕੀ ਪਾਰਟੀਆਂ ਨੂੰ ਕਿੱਦਾਂ ਮਾਤ ਪਾ ਸਕਦੀ ਹੈ?
ਦੇਖੋ ਜੀ, ਰਾਜਾ ਵੜਿੰਗ ਇੱਕ ਉਹ ਲੀਡਰ ਆ ਜਿਹੜਾ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਹੈ, ਤੇ ਜਿਹੜਾ ਜਿੰਨਾ ਕੁ ਅਸੀਂ ਅੱਜ ਦੇਖਿਆ ਲੁਧਿਆਣਾ ਸ਼ਹਿਰ ਦੇ ਵਿੱਚ, ਉਹਨਾਂ ਦੇ ਰੋਡ ਸ਼ੋਅ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਉਹਨੂੰ ਸਹਿਯੋਗ ਕੀਤਾ, ਤੇ ਮੈਂ ਸਮਝਦਾ ਕਿ ਇੱਥੇ ਕੋਈ ਮੁਕਾਬਲਾ ਹੀ ਨਹੀਂ ਰਹਿਣਾ।
ਹੂੰ ਹੂੰ
ਕਾਂਗਰਸ ਪਾਰਟੀ ਦੇ ਨਾਲ ਕੋਈ ਮੁਕਾਬਲੇ 'ਚ ਲੀਡਰ ਨਹੀਂ ਹੈ। ਜੇ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਦੇ ਵਿੱਚ ਜਿਹੜਾ ਲੀਡਰ ਸੀਗਾ, ਉਹ ਕਾਂਗਰਸ ਪਾਰਟੀ ਦੇ ਵਿੱਚੋਂ ਜਾਣ ਕਰਕੇ ਉਹ ਅੱਜ ਬਹੁਤ ਪਿੱਛੇ ਚਲਾ ਗਿਆ, ਔਰ ਉਹਨੂੰ ਇਸ ਗੱਲ ਦਾ ਪਛਤਾਵਾ ਵੀ ਹੈ ਕਿ ਮੈਂ ਬਹੁਤ ਵੱਡੀ ਬੰਜਰ ਗਲਤੀ ਕਰ ਲਈ। ਅਮਰਿੰਦਰ ਸਿੰਘ ਰਾਜਾ ਵੜਿੰਗ ਮੈਂ ਸਮਝਦਾ ਕਿ ਪੂਰੇ ਪੰਜਾਬ ਦੇ ਵਿੱਚੋਂ ਭਾਰੀ ਬਹੁਮਤ ਦੇ ਨਾਲ ਬਠਿੰਡਾ ਜਿਹੜਾ ਲੁਧਿਆਣਾ ਤੋਂ ਸੀਟ ਜਿੱਤ ਪ੍ਰਾਪਤ ਕਰੇਗਾ।
ਅ, ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਰਵਨੀਤ ਬਿੱਟੂ ਜੀ, ਜਿਵੇਂ ਤੁਸੀਂ ਕਿਹਾ ਭਾਰੀ ਗਲਤੀ ਕਰ ਚੁੱਕੇ, ਉਹਦੇ ਨਾਲ ਵੋਟਰ ਦੀ ਜਿਹੜੇ ਅ, ਖਮਿਆਜ਼ਾ ਭੁਗਤਣਾ ਪੈ ਸਕਦਾ ਵੋਟਰ ਦੀ ਘੱਟ ਗਿਣਤੀ ਦਾ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ। ਲੁਧਿਆਣਾ ਲੁਧਿਆਣਾ ਸੀਟ ਜਿਹੜੀ ਹੈਗੀ ਹੈ, ਕਾਂਗਰਸ ਦੀ ਪੱਕੀ ਸੀਟ ਹੈ।
ਰਵਨੀਤ ਬਿੱਟੂ ਜੀ ਨੂੰ।
ਪਹਿਲਾਂ ਜਿੰਨੀ ਵਾਰੀ ਵੀ ਬਿੱਟੂ ਇੱਥੋਂ ਦੋ ਵਾਰੀ ਐਮਪੀ ਬਣਿਆ, ਇਹ ਕਾਂਗਰਸ ਦੀ ਵੋਟਾਂ ਨਾਲ ਹੀ ਬਣਿਆ ਸੀ, ਤੇ ਪਰ ਜਿਹੜੀ ਕਾਂਗਰਸ ਦੀ ਵੋਟ ਆ, ਮੈਂ ਸਮਝਦਾ ਕਿ ਐਤਕੀ ਹੋਰ ਵੀ ਬੜੀ ਵੱਡੀ ਪਰਸੈਂਟੇਜ ਵੱਧ ਜਾਣੀ ਹੈ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਗੁੱਸਾ ਹੈ ਕਿ ਬਿੱਟੂ ਜੀ ਨੇ ਸਾਡੇ ਨਾਲ ਦਗਾ ਕੀਤਾ ਔਰ ਕਾਂਗਰਸ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ।
ਹੂੰ ਹੂੰ
ਇਸ ਕਰਕੇ ਮੈਂ ਸਮਝਦਾ ਕਿ ਜਿਹੜੀ ਪਰਸੈਂਟੇਜ ਆ ਕਾਂਗਰਸ ਦੀ, ਭਾਰੀ ਬਹੁਮਤ ਨਾਲ ਰਾਜਾ ਵੜਿੰਗ ਇੱਥੋਂ ਜਿੱਤ ਪ੍ਰਾਪਤ ਕਰੂ।
ਕਾਂਗਰਸ ਇੱਕ ਪਾਰਟੀ ਆ ਜਿਹੜੀ ਜੀ, ਉਹ ਸਿਰਫ ਓਨਲੀ ਫਾਰ ਮੁੱਦਿਆਂ ਦੀ ਲੜਾਈ ਆ, ਉਹਨਾਂ ਦੀ ਲੋਕਤੰਤਰ ਦੀ ਲੜਾਈ ਹੈ, ਕਿਉਂਕਿ ਉਹ ਹਮੇਸ਼ਾ ਜੋ ਰਾਜਾ ਵੜਿੰਗ ਜੀ ਨੇ, ਉਹ ਨੌਜਵਾਨ ਪੰਜਾਬ ਦੇ ਦਿਲਾਂ ਦੀ ਆਵਾਜ਼ ਆ ਤੇ ਪੰਜਾਬੀਆਂ ਦੀ ਆਵਾਜ਼ ਆ। ਜੇ ਕਿਤੇ ਰਾਜਾ ਵੜਿੰਗ ਜੀ ਨੇ ਆਵਾਜ਼ ਚੁੱਕੀ ਆ, ਉਹ ਪੰਜਾਬੀਆਂ ਨੂੰ ਰੁਜ਼ਗਾਰ ਦੀ ਆਵਾਜ਼ ਚੁੱਕੀ ਆ, ਸਾਡੀਆਂ ਧੀਆਂ ਭੈਣਾਂ ਦੇ ਹੱਕਾਂ ਦੀ ਆਵਾਜ਼ ਚੁੱਕੀ ਆ। ਤੇ ਮੋਦੀ ਸਾਹਿਬ ਕਹਿੰਦੇ ਸੀ ਪੰਦਰਾਂ ਪੰਦਰਾਂ ਲੱਖ ਰੁਪਈਆ ਅਕਾਊਂਟ ਮੇ, ਕਿ ਨੋਟਬੰਦੀ ਨਹੀਂ ਕੀਤੀ ਮੋਦੀ ਜੀ ਨੇ, ਸਾਨੂੰ ਤੋੜ ਕੇ ਸੁੱਟ ਦਿੱਤਾ। ਮੋਦੀ ਜੀ ਇੱਕ ਸਾਡੇ ਵਿੱਚ ਇੱਕ ਜਾਤ ਪਾਤ ਦੇ ਤੌਰ ਤੇ ਹੀ ਸਾਨੂੰ ਵੰਡਿਆ ਜਾ ਰਿਹਾ। ਮੋਦੀ ਸਾਹਿਬ ਜੀ ਨੇ ਇੱਕ ਮਾਨ ਦੇ ਨਾਲ ਸਭ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਪੀਐਮ ਬਣਾਇਆ, ਪਰ ਪੀਐਮ ਨੇ ਸਾਡੇ ਭਾਵੇਂ ਅੰਦੋਲਨ ਦੀ ਗੱਲ ਕੀਤੀ ਜਾਵੇ, ਸਾਡੇ ਅੰਦੋਲਨ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ, ਮਜ਼ਦੂਰਾਂ ਦੇ ਗੋਲੀਆਂ ਚਲਾ ਕੇ ਉਹਨਾਂ ਦੀਆਂ ਹੱਥਾਂ ਬਾਹਾਂ ਤੇ ਅਟੈਕ ਕੀਤਾ ਗਿਆ ਤੇ ਸਾਡੇ ਹੱਕਾਂ ਲਈ ਸਾਡੀ ਦਿੱਲੀ ਦੀ ਨੋ ਐਂਟਰੀ ਕੀਤੀ ਆ। ਸਾਡਾ ਪੰਜਾਬ ਆ ਹੱਕਾਂ ਤੇ ਪੈਦਾਵਾਰ ਦਾ ਪੰਜਾਬ ਆ ਸਾਡਾ। ਜੋ ਵੀ ਮੁੱਦਿਆਂ ਦੀ ਲੜਾਈ ਆ ਕਾਂਗਰਸ ਦੀ, ਸਾਡੇ ਰਾਜਾ ਵੜਿੰਗ ਜੀ ਬਹੁਤ ਅੱਛੇ ਨੇ, ਪੰਜਾਬ ਅਤੇ ਪੰਜਾਬੀਆਂ ਦਾ ਮਾਣ ਹੈ ਜੀ।
ਦੇਖੋ, ਰਾਜਾ ਵੜਿੰਗ ਜਿਹੜਾ ਇੱਕ ਬਹੁਤ ਸੁਲਝਿਆ ਆਦਮੀ ਆ ਔਰ ਉਸ ਲੀਡਰ ਨੂੰ ਇਹ ਪਤਾ ਆ ਵੀ ਮੈਂ ਪਹਿਲਾਂ ਗਿੱਦੜਬਾਹਾ ਚ ਕਿਸ ਤਰੀਕੇ ਨਾਲ ਜਿੱਤ ਕੇ ਆਇਆ ਸੀਗਾ ਔਰ ਆਉਣ ਵਾਲਾ ਸਮਾਂ ਜਿਹੜਾ ਉਹ ਤੁਹਾਨੂੰ ਵੀ ਨਜ਼ਰ ਆ ਰਿਹਾ ਵੀ ਭਿਆਨਕ ਹੈ। ਅੱਜ ਦੀ ਡੇਟ 'ਚ ਪਾਰਟੀ ਹਾਈ ਕਮਾਂਡ ਨੇ ਜੋ ਫੈਸਲਾ ਕੀਤਾ ਸੀ ਕੈਂਡੀਡੇਟ ਬਾਰੇ, ਉਹ ਕੈਂਡੀਡੇਟ ਸਹੀ ਸਿਲੈਕਸ਼ਨ ਹੋਈ ਹੈ। ਇੱਕ ਸ਼ੇਰ ਦੀ ਦਹਾੜ ਹੁੰਦੀ ਹੈ। ਜਦੋਂ ਇਹ ਦਸ ਵਜੇ ਸਾਡੇ ਨੋਟਿਸ ਆਇਆ ਵੀ ਦਸ ਵਜੇ ਤੁਸੀਂ ਜਗਰਾਉਂ ਬ੍ਰਿਜ ਤੇ ਪਹੁੰਚੋ, ਇਹ ਦਸ ਵਜੇ ਦੀ ਜਨਤਾ ਬੈਠੀ ਆ। ਤੁਸੀਂ ਦੇਖੋ ਗਰਾਸ ਰੂਟ ਲੈਵਲ ਦੇ ਵਰਕਰ ਹੈ ਔਰ ਕਿਸ ਤਰੀਕੇ ਦੇ ਨਾਲ ਉਹ ਆਪਣਾ ਇੱਥੇ ਉਤਸ਼ਾਹ ਦਿਖਾ ਰਹੇ ਆ। ਦੂਜੀ ਚੀਜ਼, ਬਾਦਲਾਂ ਨੂੰ ਚਾਰ ਵਾਰੀ ਹਰਾਉਣ ਤੋਂ ਬਾਅਦ ਇਹ ਬੰਦੇ ਕਹਿ ਰਹੇ ਆ ਕਿ ਉਹ ਬਾਹਰੋਂ ਆਏ ਆ, ਉਹ ਇਧਰੋਂ ਆਏ ਆ, ਉਧਰੋਂ ਆਏ ਆ, ਇਹ doesn't matter. Party high command ਨੇ ਜੇ ਮੋਦੀ ਸਾਹਿਬ ਗੁਜਰਾਤ ਤੋਂ ਛੱਡ ਕੇ ਤੇ ਉਧਰ ਯੂਪੀ ਦੇ ਵਿੱਚ ਇਲੈਕਸ਼ਨ ਲੜ ਸਕਦੇ ਆ, ਤੇ ਇਹ ਤਾਂ ਪੰਜਾਬ ਆ। ਪੰਜਾਬ ਦੇ ਵਿੱਚ ਜਿਹੜੀ ਜਗ੍ਹਾ ਤੇ ਉਹ ਆਏ ਆ, ਇਸ ਜਗ੍ਹਾ ਤੇ ਪਾਂਡੇ ਸਾਹਿਬ ਦੀ ਬੜੀ ਰਹਿਨੁਮਾਈ ਦੇ ਹੇਠ ਵਰਕਰ ਜਿਹੜੇ ਆ ਬਹੁਤ ਜ਼ਿਆਦਾ ਇਹਦੇ ਨਾਲ ਜੁੜ ਚੁੱਕੇ ਆ। ਦੂਸਰੀ ਚੀਜ਼, ਇਹਨਾਂ ਕੋਲੇ ਮੁੱਦਾ ਹੈ ਨਹੀਂ। ਕਰਪਸ਼ਨ ਪੀਕ ਲੈਵਲ ਤੇ ਹੈ, ਇਨਫਲੇਸ਼ਨ ਪੀਕ ਲੈਵਲ ਤੇ ਹੈ, ਅਨਐਮਪਲੋਇਮੈਂਟ ਪੀਕ ਲੈਵਲ ਤੇ ਹੈ ਤੇ ਬੀਜੇਪੀ ਦਾ ਵਜੂਦ ਪਹਿਲਾਂ ਹੀ ਤੁਹਾਨੂੰ ਪਤਾ ਵੀ ਬਹੁਤ ਡਾਊਨ ਆ। ਪਿੰਡਾਂ 'ਚ ਬਿੱਟੂ ਜੀ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ, ਸ਼ਹਿਰਾਂ ਦੇ ਵਿੱਚ ਵੋਟਰ ਕਹਿੰਦਾ ਸਤਿ ਸ੍ਰੀ ਅਕਾਲ ਜੀ। ਹੁਣ ਵੋਟਰ ਜਾਏ ਤਾਂ ਜਾਏ ਕਿੱਥੇ?
ਤੁਸੀਂ ਲੁ- ਅੱਜ ਤੁਸੀਂ ਲੁਧਿਆਣਾ ਦੌਰੇ ਤੇ ਪਹੁੰਚੇ ਹੋ, ਕਿਵੇਂ ਵੇਖਦੇ ਹੋ? ਲੋਕ ਸਭਾ ਹਲਕੇ ਤੋਂ ਤੁਸੀਂ ਇੱਥੇ ਲੁਧਿਆਣਾ ਵੱਲੋਂ ਉਮੀਦਵਾਰ ਹੋ।
ਬਹੁਤ ਸਾਰਾ ਭਰਵਾਂ ਸਵਾਗਤ ਲੁਧਿਆਣੇ ਦੇ ਲੋਕਾਂ ਨੇ ਦਿੱਤਾ। ਇੰਜ ਲੱਗਦਾ ਕਿਵੇਂ ਬੜੇ ਅਰਸਿਆਂ ਬਾਅਦ ਮਾਂ ਨੇ ਆਪਦੇ ਪੁੱਤ ਨੂੰ ਘੁੱਟ ਕੇ ਜੱਫੀ ਪਾ ਲਈ ਹੋਵੇ। ਅੱਜ ਲੁਧਿਆਣਾ ਦੇ ਵਿੱਚ ਆ ਕੇ ਰਾਜੇ ਵੜਿੰਗ ਨੂੰ ਇੰਜ ਲੱਗ ਰਿਹਾ।
ਪਰ ਰਵਨੀਤ ਬਿੱਟੂ ਜੀ ਕਹਿੰਦੇ ਇਹ ਤਾਂ ਟੂਰਿਸਟ ਨੇ, ਲੋਕਾਂ ਟੂਰਿਸਟ ਲੋਕਾਂ ਵਾਂਗੂ ਆਉਂਦੇ ਪਏ ਨੇ ਤੇ ਗੇੜਾ ਲਾ ਕੇ ਚੱਲ ਜਾਂਦੇ।
ਇਹ ਤਾਂ ਟਾਈਮ ਦੱਸੇਗਾ ਟੂਰਿਸਟ ਕੌਣ ਹੈ। ਜਿੰਨੇ ਦਸ ਸਾਲਾਂ ਚ ਬਿੱਟੂ ਜੀ ਨੇ ਫੋਨ ਨਹੀਂ ਚੁੱਕੇ ਲੁਧਿਆਣੇ ਦੇ ਲੋਕਾਂ ਦੇ, ਰਾਜੇ ਵੜਿੰਗ ਨੇ ਪੰਜ ਦਿਨਾਂ ਚ ਚੁੱਕੇ ਹੈ। ਰਾਜਾ ਵੜਿੰਗ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ। ਬਿੱਟੂ ਅਨੰਦਪੁਰ ਸਾਹਿਬ ਤੋਂ ਲੜਿਆ, ਬਿੱਟੂ ਜਲਾਲਾਬਾਦ ਤੋਂ ਲੜਿਆ, ਟੂਰਿਸਟ ਨਹੀਂ ਸੀਗਾ। ਰਾਜਾ ਵੜਿੰਗ ਫੈਸਲਾ ਕੁਝ ਵੀ ਹੋਵੇ ਲੁਧਿਆਣੇ ਦੇ ਲੋਕਾਂ ਦੀ ਸੇਵਾ ਕਰੇਗਾ।